ਲਓ ਜੀ, ਮੀਂਹਾਂ ਤੋਂ ਬਾਅਦ ਕੰਮ ਹੋਇਆ ਸ਼ੁਰੂ। ਫਿਰ ਇੰਨੀ ਚਲ ਗਈ ਕੰਧ ਉੱਚੀ। ਤੁਹਾਨੂੰ ਲਾ ਰਹੇ ਆ ਐਸਟੀਮੇਟ ਬਾਰੀਆਂ ਬਾਰੀਆਂ ਦਾ, ਕਿੱਥੇ ਰੱਖਣੀਆਂ, ਕਿੱਥੇ ਬੂਹੇ ਰੱਖਣੇ। ਪਹਿਲਾਂ ਤੁਹਾਨੂੰ ਪਤਾ ਨਹੀਂ ਲੱਗਾ ਹੋਣਾ ਕਿ ਇੱਕ ਆਹ ਦੋ ਕਮਰੇ ਬਣਨੇ, ਆਹ ਗਲੀ ਬਰਾਂਡਾ, ਉਹ ਉੱਥੇ ਰੱਖਾਂਗੇ ਇੱਥੇ ਮਨਪ੍ਰੀਤ ਬਾਈ ਘਰ ਵੱਲੋਂ। ਤੇ ਇੱਥੇ ਚਾੜਾਂਗੇ ਪੌੜੀ, ਆ ਉੱਥੇ ਬਣਾਵਾਂਗੇ ਚੌਂਕਾ, ਉਹ ਉੱਥੇ ਜਿੱਥੇ ਇੱਟਾਂ ਵਾ, ਉੱਥੇ ਬਣਾਵਾਂਗੇ ਗਲਾਈ ਵਾਲਾ ਗੇਟ ਕੱਚਾ। ਤੇ ਪਾਣੀ ਦਾ ਬੜਾ ਕੰਮ ਖਰਾਬ ਆ, ਪਾਣੀ ਥਾਂ ਨੀਵਾਂ ਵਾ ਤੇ ਭਰਤੀ ਬੜੀ ਪੈਣੀ ਆ। ਤੇ ਮਿਸਤਰੀ ਮਹੀਨਾ ਕੁ ਲੇਟ ਹੋ ਗਏ, ਨਹੀਂ ਤੇ ਆਪਣੀ ਪੈਲੀ 'ਚ ਪੈਣੀ। ਹੁਣ ਝੋਨਾ ਲੱਗ ਗਏ ਆ, ਹੁਣ ਝੋਨੇ ਲੱਗ ਕੇ ਵੱਢੇ ਜਾਣੇ ਆ। ਆਓ ਸਾਡੇ ਜਈ ਸਾਹਿਬ, ਜਈ ਸਾਹਿਬ ਕਿੱਦਾਂ? ਹੂੰ। ਠੀਕ ਠਾਕ? ਮੁਲਾਜ਼ਮ ਹੈ ਨਾ ਜਾਂ ਆਪ ਕੰਮ ਕਰਨ ਡਿਆ ਵਾ? ਹੂੰ ਹਾਂ, ਜਾਂ ਦੁੱਧ ਮੁੱਲ ਲੈਣਾ ਪੈਣਾ। ਹੋਰ ਆ ਲੱਗ ਰਿਹਾ ਝੋਨਾ। ਅੱਜ ਹੇਠ ਸਟਾਵਾਂਗੇ ਹੋਰ, ਇੱਥੇ ਲਾ ਕੇ ਐਸਟੀਮੇਟ ਤੇ ਪਾਵਾਂਗੇ ਮਿੱਟੀ ਵਿਹੜੇ ਵਾਸਤੇ। ਪਹਿਲਾਂ ਘਰ ਇੰਨਾ ਕਰਾਂਗੇ ਤਿਆਰ ਪ੍ਰੋਪਰ, ਤੇ ਇੱਥੇ ਕਰਾਂਗੇ ਕੰਧ ਸੱਤ ਫੁੱਟ ਉਹ ਉੱਥੇ ਤੱਕ, ਤੇ ਉਹ ਉੱਥੇ ਵੀ ਕਰਾਂਗੇ ਕੰਧ, ਤੇ ਉਹ ਉੱਥੇ ਲਾਵਾਂਗੇ ਫੁੱਲ ਬੂਟੇ, ਤਾਰ, ਕਿਉਂਕਿ ਉਹ ਪੈਲੀ ਥੋੜ੍ਹੀ ਜਿਹੀ ਪੋਲੀ ਅਜੇ, ਕੰਧ ਨਹੀਂ ਅਜੇ ਹੋਣੀ ਤੇ ਉਹ ਬਹਿ ਜਾਣੀ ਆ। ਤੇ ਬਾਕੀ ਫਿਰ ਹੌਲੀ ਹੌਲੀ ਆ ਕੰਮ ਵਧਾਵਾਂਗੇ, ਕਿਉਂਕਿ ਜੇ ਹੁਣੇ ਆਪਾਂ ਸਾਰਾ ਥਾਂ ਛੱਡਤਾ ਤੇ ਫਿਰ ਪੈਲੀ ਵਿਹਲੀ ਪਈ ਰਹਿਣੀ। ਇਹ ਤੇ ਆਹੋ ਹੀ ਆ ਅੱਧਾ ਕਿੱਲਾ, ਅੱਧੇ ਕਿੱਲੇ ਤੋਂ ਵੱਧ ਹੀ ਆ ਥਾਂ ਛੱਡਿਆ ਜੇ, ਇਹਦੇ ਵਿੱਚ ਕਰਾਂਗੇ ਤਿਆਰੀ। ਤੇ ਬਾਕੀ ਹੌਲੀ ਹੌਲੀ ਆਹ ਸਾਰੀ ਆਪਣੀ ਆ, ਉਹ ਆਪਣਾ ਘਰ।
ਤੇ ਇਹ ਨਿਊ ਘਰ, ਇਹ ਗੁਰਬਤ ਦਾ ਘਰ ਵਾ। ਉਹ ਕਹਿੰਦਾ ਮੇਰਾ ਘਰ ਵਾ ਇਹ। ਹੂੰ ਅਜੇ ਤੁਹਾਨੂੰ ਕੋਈ ਦਿਖਣਾ ਨਹੀਂ ਇਹਦਾ ਮਾਡਲ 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 ਦੀ ਫੋਟੋ ਹੈਗੀ ਨਾ ਪਹਿਲਾਂ। ਤੇ ਬਾਕੀ ਫੇਰ ਕਰਦੇ ਨਕਸ਼ਾ ਤਿਆਰ ਹੋਰ ਹਿਸਾਬ ਨਾਲ। ਆਹ ਰੁੱਖ, ਹਰਿਆਲੀ, ਸ਼ਾਂਤੀਪੂਰਕ ਮਾਹੌਲ। ਬਹੁਤ ਜ਼ਿਆਦਾ ਕੰਮ ਕਰਾਂਗੇ, ਪੁਲ ਬਣਾਵਾਂਗੇ, ਇੱਥੇ ਇੱਕ ਬਣਾਵਾਂਗੇ ਖੂਹ।
ਦੇਤੀ ਰੋਟੀ ਦੇਣੀ।
ਆ ਮਿਸਤਰੀਆਂ ਦੀ ਭਾਂਡੇ ਬਣਾਉਂਦੇ ਇੱਥੇ ਹੁਣ। ਬਿੱਕਾ ਨਹੀਂ ਅੱਜ।
ਪਤਾ ਨੀ।
ਕਹਿੰਦਾ ਆਉਣਾ, ਮੈਂ ਫੋਨ ਲਾਇਆ ਸੀ।
ਹੂੰ ਹੂੰ ਰਜੇਵੇਂ ਬੜੇ ਉਹਨੂੰ।
ਆਉਣਾ। ਆਹ। ਸਮਰੀਤ ਨੂੰ ਮੁੰਡਿਆ ਦਾ ਪਤਾ ਨਹੀਂ, ਉਹਨੇ ਇੱਥੋਂ ਨਿਕਲਿਆ ਨਹੀਂ ਕਰਨਾ।
ਨਹੀਂ,
ਇਹਦੇ ਭਾਂਡੇ ਵੀ ਬਣ ਜਾਂਦੇ।
ਉਹ ਮੈਨੂੰ ਜ਼ੋਰ ਮਾਰ ਰਹਿੰਦੇ ਆ, ਮੈਂ ਫਿਰ ਧੁੱਪੇ ਆਉਂਦਾ ਨਹੀਂ, ਮੇਰੇ ਪੈਰ ਸੁੱਜ ਜਾਂਦੇ ਫਿਰ ਧੁੱਪੇ।
ਹੂੰ।
ਮੌਸਮ ਠੰਡਾ ਹੋਏ ਨਾ। ਲਓ ਜੀ ਗੋਲ ਗੱਪੇ, ਗੋਲ ਗੱਪਾ, ਗੋਲ ਗੱਪਾ, ਗੋਲ ਗੱਪਾ, ਗੋਲ ਗੱਪਾ, ਗੋਲ ਗੱਪਾ।
ਗੋਲ ਗੱਪਾ।
ਮੈਂ ਨਹੀਂ ਖਾਣਾ, ਮੈਂ
ਆ ਜਵਾਨ ਕੱਦੂ ਕਰਕੇ ਆਇਆ।
ਹਾਂ। ਇਧਰਲੇ ਜਵਾਨ ਨੂੰ ਇੱਥੇ ਆ।
ਹੂੰ ਕੱਦੂ ਕਰਕੇ ਆਇਆ, ਕੱਦੂ ਘੁਲ ਕੇ ਆਇਆ ਕੱਦੂ ਨਾਲ।
ਉਹ ਰੋਟਾਵੇਟਰ ਮਿੱਟੀ ਬੜੀ ਮਾਰਦਾ ਏ, ਮਿੱਟੀ ਬੜੀ ਮਾਰਦਾ।
ਹੂੰ ਟਰੈਕਟਰ ਸਾਫ ਆ, ਤੂੰ ਲਿਬੜਿਆ।
ਟਰੈਕਟਰ ਧੋਤਾ ਸੀ ਮੈਂ ਉਸੇ ਪਾਣੀ ਮੂਣੀ ਮਾਰਤਾ।
ਹੂੰ ਆਹੋ ਟਰੈਕਟਰ ਸਾਫ ਆ।
ਹੋਇਆ ਈ ਓ ਬਾਬਾ, ਗਿੱਲਾ ਵੀ ਹੋਇਆ ਈ।
ਉਹ ਕਹਾਣੀ ਚ ਬੜੇ ਛਿੱਟੇ ਵੱਜਦੇ ਈ ਓਏ ਗਿੱਚੀ ਚ ਹੋੜ ਕਰਦੇ ਢੇਲੇ ਦੇ।
ਹਾਂ, ਇਹ ਕਹਾਣੀ ਕਰਕੇ ਆਏ ਉੱਥੇ।
ਤੋੜ ਦੇ ਮੈਂ
ਤੇ ਗੋਲ ਗੱਪੇ ਵਾਲਾ ਭਾਈ ਆਇਆ ਘਰ, ਤੇ ਇਹ ਸਮਰੀਤ ਕਹਿੰਦੀ ਖਾਣੇ ਆ।
ਫੇਰ ਖਾ ਲਈ ਹੈ ਆ ਨਹੀਂ ਇੱਥੇ ਬਹਿ ਜਾ।
ਅਸੀਂ ਆਈਸਕ੍ਰੀਮ ਲੈਣ ਚੱਲੇ ਹਾਂ। ਦੁੱਧ ਲੈ ਕੇ, ਜਦ ਦੁੱਧ ਲੈ ਕੇ ਜਾਣਾ ਨਾ ਮੈਂ ਆਈਸਕ੍ਰੀਮ
ਸਾਰੇ ਗੰਦੇ ਕਿੱਦਾਂ ਸਾਫ਼ ਕਰਨ ਦਾ ਕੋਈ ਫਾਇਦਾ।
ਹੂੰ
ਲੈਣੀ।
ਨਹਾਉਣਾ ਮੈਂ।
ਵੇਲਾ
ਸਾਰਿਆਂ ਨੇ ਆਂਦਾ ਇੱਕ ਦੇ ਦੇ ਆਪੇ।
ਉਹ ਤੇ ਦੇ ਦਿਓ।
ਹੈ
ਲੈ ਇਧਰ ਆ ਲੱਗੇ।
ਨਹੀਂ ਦੇਣਾ।
ਕਹਿ ਮੈਂ ਕਹਿ ਮੈਂ ਭੁੱਖਾ ਵਾਂ, ਏਦਾਂ ਕਹਿ।
ਕੋਈ ਗੱਲ ਨਹੀਂ, ਅਸੀਂ ਭੁੱਖ ਤੇਰੀ ਕੱਢਾਂਗੇ ਜਦੋਂ ਆਈਸਕ੍ਰੀਮ ਲਿਆਵਾਂਗੇ ਉੱਥੋਂ ਗੁਲਾਬ ਵਾਲੀ।
ਨਹੀਂ ਨਹੀਂ ਖਵਾਲਦਾ।
ਹਾਂ,
ਕਿਉਂ ਨਹੀਂ ਖਵਾਲਦਾ ਓਏ?
ਕੀ ਹੈ ਤੂੰ? ਕਹਿ ਮੈਂ ਭੁੱਖਾ ਵਾਂ।
ਮੈਂ ਭੁੱਖਾ ਆ।
ਮੈਂ ਭੁ- ਭੁੱਖਾ ਵਾਂ।
ਅਸੀਂ ਚੱਲੇ ਦੁੱਧ ਲਾ ਕੇ ਤੇ ਫਿਰ ਤੈਨੂੰ ਨੀ- ਤੈਨੂੰ ਨੈਨੂੰ ਨਹੀਂ ਖੜਨਾ।
ਕਹਿ ਮੈਂ ਉਹੀ ਭੁੱਖਾ ਵਾਂ, ਮੈਂ ਉਹੀ ਖਾ ਜਾਣੀ ਆ।
ਹਾਂ, ਤੁਹਾਨੂੰ ਵੀ ਇਹਨੇ ਸੂਤਰ ਕੀਤਾ ਵਾ ਤਾਂ ਤੁਸੀਂ ਕਿਸੇ ਨੂੰ ਲਿਆ ਕੇ ਦਿੰਦੇ ਹੀ ਕੋਈ ਚੀਜ਼,
ਇਹ ਭਾਪੇ ਨੂੰ ਬੜਾ ਉਤਰੀਦਾ।
ਹਨਾ? ਹਾਂ।
ਭਾਪੇ ਕੋਲ ਚੱਲ ਪੰਜ ਸੌ, ਉਹ ਕਹਿੰਦਾ
ਇਹਨੇ ਕੰਜੂਸ ਬੰਦੇ ਸੂਤਰ ਕੀਤੇ।
ਹਾਂ, ਪਾਪਾ ਕਹਿੰਦਾ ਬਾਹਰ ਚੀਜ਼ਾਂ ਨਹੀਂ ਖਾਣੀਆਂ।
ਹਾਂ।
ਮੈਂ ਕੋ ਉੱਥੇ ਜਾ ਕੇ ਕਹਦੇ ਆਂਦਾ ਆਈਸਕ੍ਰੀਮ ਨਹੀਂ ਲੈਣੀ, ਉਹ ਬਰਥਡੇ ਮਨਾਉਣਾ ਜਿਹੜਾ ਉਹ ਕੇਕ ਜਿਹਾ
ਹਾਂ।
ਹੂੰ
ਤੇ ਪੇਸਟੀ
ਪੇਸਟਰੀ।
ਹਾਂ,
ਹਾਂ,
ਤੇ ਲੈ ਕੇ ਮੈਂ ਕਿਹਾ ਲੈ ਲਾ।
ਮੈਨੂੰ ਵੇਖ ਕੇ ਬੜੀ ਹੈਰਾਨੀ ਹੋਈ, ਮੈਂ ਕਿਹਾ ਵੀਰ ਤੇ ਕਿਤੇ
ਬਾਪੂ ਵਰਗਾ ਬੰਦਾ ਨਹੀਂ ਤੇ ਖੇਤੀ ਵਰਗਾ
ਜਦ ਮੈਂ ਕਿਹਾ
ਵੀਰ ਖਾਵੇ
ਧੰਦਾ ਨਹੀਂ।
ਮੈਨੂੰ ਇੰਨਾ ਇੰਨਾ ਕੰਜੂਸ।
ਹੈਂ।
ਨਹੀਂ, ਪਰ ਫਿਰ ਵੀ ਜਿੱਦਾਂ ਰੂਲ ਰੈਗੂਲੇਸ਼ਨ ਵਿੱਚ ਪੱਕਾ ਬੰਦਾ ਹੁੰਦਾ ਵਾ।
ਹੂੰ
ਜਿੱਦਾਂ ਡੈਡੀ ਸਾਡਾ ਆ ਕੇ ਕਹਿੰਦਾ, ਤੁਸੀਂ ਤੇ ਨਿਆਣੇ ਬੜੇ ਭੂਏ ਚੜਾਏ, ਵੇਖੀ ਮੈਂ ਸੂਤਰ ਕਰਦਾ। ਹੁਣ ਡੈਡੀ ਕੋਲ ਰੋਜ਼ ਸੌ ਡੇਢ ਸੌ ਰੁਪਈਆ ਲੈ ਲੈਂਦੇ।
ਹੂੰ ਤੇ
ਹੁਣ ਪਾਪਾ ਸੂਤਰ ਕਰਤਾ ਇਹਨਾਂ ਨੇ।
ਤੇ ਪਹਿਲੀ ਟਰਾਲੀ ਆਪਣੀ ਵੇਗੀ ਆ ਤੇ ਦੂਜੀ ਟਰਾਲੀ ਆ ਗਈ ਆ।
ਹਾਂ
ਹਾਂ, ਜੇ ਕਹਿੰਦੇ ਲੈਣੀ ਆ ਤੇ ਸੰਪਰਕ ਕਰ ਸਕਦਾ।
ਆਪ ਹੀ ਰੱਖ ਲਓ।
ਹੂੰ।
ਹੈਂ,
ਆਪਣੀ ਆ ਕਿ ਆਪਣੀ ਪੈ ਖਰਚੇ ਜੋ ਬਣ ਕੇ ਨਵੀਂ ਆਈ ਜਾਂਦੀ ਹੈ।
ਆਹ ਵਿੱਚ ਥੋੜੀ ਪੈਸੇ ਖਰਚਣੇ ਆ। ਵੇਖ ਨਾ ਵੱਜੀਆਂ ਕੁਹਾੜੀਆਂ। ਆਹ ਕੁਹਾੜੀ ਆ।
ਇਹ ਵੇਖ ਜਦੋਂ ਹਾਂ, ਇਹ ਹੁੰਦੀ ਆ ਉਹ ਕੁਹਾੜੀ ਨਹੀਂ, ਇਹ ਲੱਕੜ ਪ-
ਪੂਰੇ ਕਿਹੜੀ ਆ?
ਗੈਂਚੀ ਗੈਂਚੀ
ਹੈਂ,
ਗੈਂਚੀ, ਉਹ ਖੁਰਪਾ।
ਆ ਖੁਰਪਾ
ਫਿਰ ਪਾਣੀ ਵੇਲ ਜਾ।
ਬੇਲਚਾ।
ਹੂੰ ਪਰਲੇ ਪਾਸੇ ਪਤਾ ਨੀ ਕੀ ਲੱਗਾ। ਬੜਾ ਰੀਝਾਂ ਨਾਲ ਬਣਾਈ ਟਰਾਲੀ, ਆਓ ਵੇਖੋ।
ਹਾਂ, ਆ ਵੇਖੋ, ਆ ਏਦਾਂ ਕਰਕੇ ਬ੍ਰੇਕ ਮਾਰੀ ਦੀ ਇਹਦੀ, ਏਦਾਂ ਹੋ ਜਾਂਦੀ ਹੈ ਨਾ।
ਹੂੰ ਹੂੰ
ਤੇ
ਨਹੀਂ, ਆਹ ਕਾਹਦੇ ਲਈ ਹੈ?
ਉਹ ਬਾਰੀ
ਇਹ ਇਹ ਪਤਾ ਨਹੀਂ ਕਿ ਉਹ ਹਜੇ ਕੁਛ ਲਾਈਦਾ ਵਾ ਇਹਨੂੰ ਏਦਾਂ ਕਰਕੇ ਫਿਰ ਏਦਾਂ।
ਉਹ ਡਾਲਾ ਕਸਮ ਨੂੰ ਆ।
ਡਾਲਾ ਕੱਸਣ ਲਈ ਆ।
ਆਹ ਏਦਾਂ ਆ ਬ੍ਰੇਕ
ਅੱਛਾ।
ਹੂੰ ਜੇ ਮੰਨ ਲਓ ਡਾਲਾ ਨਹੀਂ ਵੱਜਦਾ ਤਾਂ ਉਹ ਇੱਦਾਂ ਏਦਾਂ ਕਰਕੇ ਏਦਾਂ ਕਰ ਲਈਦਾ।
ਨਾਲ ਕੰਮ ਵਾ ਇਹਦਾ। ਹੂੰ ਹੂੰ ਮੇਰੇ ਹਿਸਾਬ ਨਾਲ ਇਹ ਇੱਥੇ ਜਿਹੜਾ ਵਾ ਅੱਧ ਤੱਕ ਖੋਲੀ ਦਾ ਵਾ। ਹੂੰ ਸਿਸਟਮ ਬੜੇ ਆ ਗਏ ਆ।
ਸਿਸਟਮ ਬੜੇ ਸਾਰੀ। ਆਹ ਮੰਜਾ ਲੱਗਾ, ਜਿਹੜੀ ਪਹਿਲੀ ਟਰਾਲੀ ਨੂੰ ਮੰਜਾ ਨਹੀਂ ਸੀ ਲੱਗਾ।
ਹੈਂ,
ਮੰਜਾ ਲੱਗਾ ਸੀ ਉਹਨਾਂ ਨਾਲ ਸੀ।
ਹਾਂ ਆ ਉਹਨਾਂ ਇਹ ਉਹਨੇ ਆਣੀ ਹੈ ਬਹੂ, ਇਹ ਲੋਹੇ ਦਾ ਬਣਾਇਆ। ਤੇ ਇੱਧਰ ਵੀ ਉਹ ਕੁਝ ਹੀ ਆ, ਉਹ ਘੋੜਾ। ਤੇ ਜਿਹੜੀ ਪਹਿਲੀ ਟਰਾਲੀ ਉਹ ਵੇਗੀ ਆ ਤੇ ਇਹ ਟਰਾਲੀ ਇਹ ਆ। ਤੇ ਸੰਪਰਕ ਕਰ ਸਕਦਾ ਜਿਹਨੇ ਵੀ ਲੈਣੀ ਹੋਏ, ਕਮੈਂਟ ਕਰ ਸਕਦਾ। ਤੇ
ਖਿੱਚ ਲੈ ਸੋਹਣਿਆ।
ਬੜਾ ਕੁਝ ਲਿਖਿਆ ਵਾ, ਬਾਪੂ ਜਿੰਦਾਬਾਦ, ਜੱਟ ਸਕੀਨ ਜੱਟ,
ਪੇਂਟਰ ਦੇ ਬੜੇ ਪੈਸੇ ਬਣ ਗਏ ਹੋਣੇ ਆ। ਹਾਂ,
ਸਕੀਨ ਜੱਟ, ਮਾਈ ਜੋਬ your ਜੋਬ।
ਉਹ ਕਹਿੰਦਾ ਮਾਈ ਜੌਬ ਆ ਫਾਰਮਰ ਤੇ ਤੁਹਾਡੀ ਜਿਹੜੀ ਉਹ ਕੰਪਿਊਟਰ ਦੂਸਰੀ।
ਹੂੰ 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 Your job ਜ਼ਿਮੀਦਾਰ ਆਏ
ਹੂੰ ਬਾਪੂ ਵਰਗਾ ਬੰਦਾ ਨਹੀਂ ਤੇ ਖੇਤੀ ਵਰਗਾ ਧੰਦਾ ਨਹੀਂ।
ਫਾਰਮ ਕੁਈਨ ਕੁਈਨ
ਟਰਾਲੀ ਜੂ
ਜ਼ਿਮੀਦਾਰ। ਤੇ ਜੇ ਕਹਿੰਦੇ ਪਰ ਕਮੈਂਟ ਕਰ ਦਿਓ ਤੇ ਜਿਹਨੇ ਲੈਣੀ ਆ।
ਉਹ ਕੀ ਭਾਂਡੇ ਲੈ ਕੇ ਖਲੋਤੀ ਆ।
ਤੇ ਗੋਲਗੱਪੇ ਸਮਰੀਤ ਨੇ ਖਾ ਲਏ ਆ। ਆ ਸਮਰੀਤ ਵਾਸਤੇ ਸਰਪ੍ਰਾਈਜ਼ ਵਾ ਅੱਜ, ਜੋ ਟਿਊਸ਼ਨ ਤੇ ਗਈ ਉਦੋਂ ਭਾਈ ਨੇ।
ਹਾਂ, ਇਹ ਟਰੀਟ ਕਹਿਣ ਡਈ ਮੈਨੂੰ ਮੇਲੇ ਲੈ ਕੇ ਜਾਓ।
ਹਾਂ ਨਹੀਂ, ਸਮਰੀਤ ਜੋ ਟਿਊਸ਼ਨ ਤੇ ਗਈ ਉਦੋਂ ਭਾਈ ਲੰਘ ਗਿਆ, ਕਹਿੰਦੀ ਭਾਈ ਸੁੱਖ ਤੇ ਆ ਗਿਆ। ਮੈਂ ਕਿਹਾ ਭਾਈ ਖਿਲਾਰ ਲਾਂਗੇ ਚਿਰ।
ਨਹੀਂ।
ਤੇ ਉਹਨੇ ਜਿਹੜਾ ਭਾਈ ਨੂੰ ਖਿਲਾਰ ਕੇ ਰੱਖਿਆ ਸੀ।
ਨਾ ਨਾ ਨਾ, ਬੇਚਲਾਕ ਕਹਿੰਦਾ ਮੈਨੂੰ ਚੁੱਕ, ਮੈਂ ਤੇ ਨਾ ਹੱਥ ਪੂੰਝਾ, ਮੈਂ ਨਹੀਂ ਚੁੱਕਣਾ।
ਆਹ ਬੰਦਾ ਮੇਰਾ ਪੁੱਤੂ।
ਲਿਆ ਸੀ ਤੇ ਸੀ ਤੇ ਤੂੰ ਤਾਂ ਉਹ ਲਿਆਊਗੀ।
ਆਹ ਵੀ ਇੱਕੋ ਹੀ ਬੰਦਾ ਜਿਹਨਾਂ ਪੁੱਛਣਾ ਨੇ।
ਹੱਥ ਧੋ ਕੇ।
ਹੱਥ ਤੇ ਪਹੁੰਚ ਕੇ ਨਾ।
ਅੱਗੇ ਪੋਟੀ ਕਰਨ ਕਹਿੰਦਾ ਮੈਂ ਨਿੱਕਰ ਦਾ ਧਿਆਨ ਰੱਖੀ।
ਆਹੋ ਪਾਪਾ, ਮੈਂ ਪੋਟੀ ਕਰਨ ਚੱਲਿਆ, ਨਿੱਕਰ ਦਾ ਧਿਆਨ ਰੱਖੋ।
ਇਹ ਨਿੱਕ ਜਿਹਦਾ ਨਿੱਕਰ ਤੇ ਸੋਨਾ ਦਾ ਪਿਆ ਹੁੰਦਾ।
ਆਹ।
ਖਾ ਲਏ ਸਾਰਿਆਂ, ਮੇਰੀ ਮੇਰੀ ਵਾਰੀ ਆਈ ਕਿ ਨਹੀਂ?